Punjab ਦੀ ਧਰਤੀ ਨੂੰ ਯੋਧਿਆਂ, ਸੂਰਬੀਰਾਂ, ਬਹਾਦਰਾਂ ਤੇ ਜੁੱਸੇ ਵਾਲੇ ਗੱਭਰੂਆਂ ਦੀ, ਗੱਭਰੂ ਮੁਟਿਆਰਾਂ ਦੀ ਧਰਤੀ ਵਜੋਂ ਜਾਣਿਆ ਜਾਂਦਾ ਹੈ। ਇੱਥੋਂ ਦੀ ਨੌਜਵਾਨੀ ਨੇ ਹਮੇਸ਼ਾ ਹੀ ਖੇਡਾਂ ਦੇ ਖੇਤਰ ਵਿੱਚ ਪੂਰੀ ਦੁਨੀਆ ਵਿੱਚ ਆਪਣਾ ਲੋਹਾ ਮਨਵਾਇਆ। ਹਾਕੀ ਦੇ ਉੱਤੇ ਤਾਂ ਪੰਜਾਬੀਆਂ ਦੀ ਸਰਦਾਰੀ ਰਹੀ ਹੈ ਤੇ ਅੱਜ ਵੀ ਹੈ। ਇਸੇ ਤਰ੍ਹਾਂ ਕ੍ਰਿਕਟ ਦੇ ਵਿੱਚ ਤੇ ਇਸੇ ਤਰ੍ਹਾਂ ਫੁੱਟਬਾਲ ਦੇ ਵਿੱਚ ਜਰਨੈਲ ਸਿੰਘ ਵਰਗੇ ਵੱਡੇ ਪਲੇਅਰ Punjab ਨੇ ਦਿੱਤੇ ਹੈ। ਇੱਥੇ ਕੁਸ਼ਤੀ, ਕਬੱਡੀ, ਫੁੱਟਬਾਲ, ਦੌੜ, ਹੈਮਰ ਥਰੋ, ਡਿਸਕਸ ਥਰੋ, ਹੋਰ ਪਤਾ ਨਹੀਂ ਕਿਹੜੇ ਕਿਹੜੇ ਮੁਕਾਬਲਿਆਂ ਦੀ ਜਦੋਂ ਵੀ ਗੱਲ ਚੱਲਦੀ ਹੈ ਤਾਂ ਕੋਈ ਨਾ ਕੋਈ Punjab ਦੇ ਵਿੱਚ ਅਜਿਹਾ ਨਾਂ ਸਾਹਮਣੇ ਆਉਂਦਾ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਜਾਂ ਵਿਸ਼ਵ ਪੱਧਰ ਤੇ ਆਪਣਾ ਲੋਹਾ ਮਨਵਾਇਆ। ਦਾਰਾ ਸਿੰਘ ਤਾਂ ਅਖਾਣ ਹੀ ਬਣ ਗਿਆ ਸੀ ਕਿ ਜਦੋਂ ਕਿਸੇ ਦੀ ਜੁੱਸੇ ਦੀ ਗੱਲ ਕਰਨੀ ਹੋਵੇ ਤੇ ਇਹ ਵੀ ਕਿਹਾ ਜਾਂਦਾ ਸੀ, ਵੱਡਾ ਆਇਆ ਦਾਰਾ ਸਿੰਘ। ਸੋ ਇਹ ਵੀ ਇੱਕ ਅਖਾਣ ਜਿਹੜੇ ਨੇ Punjab 'ਚ ਬਣੇ ਨੇ। ਪਰ ਅੱਜ ਅਸੀਂ ਗੱਲ ਇੱਕ ਖਾਸ ਤਰ੍ਹਾਂ ਦੇ ਸਪੋਰਟਸ ਦੀ ਕਰ ਰਹੇ ਹਾਂ, ਇੱਕ ਖਾਸ ਤਰ੍ਹਾਂ ਦੀ ਖੇਡ ਦੀ ਕਰ ਰਹੇ ਹਾਂ। ਜੀ ਹਾਂ, ਇਹ Punjab ਦੇ ਵਿੱਚ ਅੱਜ ਕੱਲ੍ਹ ਇੱਕ ਨਵਾਂ ਟਰੈਂਡ ਸ਼ੁਰੂ ਹੋਇਆ, Punjab ਦੇ ਪਿੰਡਾਂ ਤੋਂ ਸ਼ੁਰੂ ਹੋਇਆ, ਗਰਾਊਂਡ ਤੋਂ ਸ਼ੁਰੂ ਹੋਇਆ। ਇਸ ਖੇਡ ਦਾ ਨਾਂ ਹੈ ਵਿਹਲੇ ਰਹਿਣਾ, ਹੈਰਾਨ ਨਾ ਹੋਣਾ। ਇਹ ਮੁਕਾਬਲਾ ਹੁੰਦਾ ਜੀ ਵਿਹਲੇ ਰਹਿਣ ਦਾ। ਬਰਨਾਲਾ ਦੇ ਮਹਿਲ ਕਲਾਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਇਹ ਮੁਕਾਬਲਾ ਹੋਇਆ ਤੇ ਹੁਣ ਮੋਗਾ ਦੇ ਵਿੱਚ ਹੋਣ ਜਾ ਰਿਹਾ। ਮੀਡੀਆ ਔਰ ਸੋਸ਼ਲ ਮੀਡੀਆ ਦੇ ਉੱਤੇ ਉਸ ਦੇ ਵੀਡੀਓ ਔਰ ਖਬਰਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਦੀ ਟ੍ਰਿਬਿਊਨ ਨੇ anchor front page anchor story ਜਿਹੜੀ ਹੈ ਛਾਪੀ ਹੈ ਵਿਹਲੇ ਰਹਿਣ ਦੇ ਮੁਕਾਬਲੇ ਦੀ। INSTAGRAM ਦੇ ਉੱਤੇ ਉਸ ਦਾ ਇੱਕ ਵੀਡੀਓ ਦੋ ਮਿਲੀਅਨ ਦੇ ਵਿੱਚ ਚੱਲਿਆ। ਸੋ ਮੇਰੀ ਇਸ ਭੂਮਿਕਾ ਦੇ ਨਾਲ ਤੁਸੀਂ ਇਹ ਤਾਂ ਸਮਝ ਗਏ ਹੋਵੋਗੇ ਕਿ ਜਿਹੜੀ ਵਿਹਲੇ ਰਹਿਣ ਦੀ ਖੇਡ ਹੈ ਜਾਂ ਵਿਹਲੇ ਬੈਠਣ ਦੀ ਦਾ ਜਿਹੜਾ ਮੁਕਾਬਲਾ ਹੈ, ਉਹ ਮੀਡੀਆ ਔਰ ਸੋਸ਼ਲ ਮੀਡੀਆ ਤੇ ਤਾਂ ਚਰਚਾ 'ਚ ਆ ਗਿਆ, ਪਰ ਇਹ ਮੁਕਾਬਲਾ ਹੈ ਕੀ, ਇਸ ਦੇ ਕੀ ਰੂਲ ਨੇ, ਇਹ ਕਿਵੇਂ ਹੁੰਦਾ ਹੈ, ਇਹ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਇਹ ਪਹਿਲਾ ਮੁਕਾਬਲਾ ਜਿਹੜਾ ਜਿਵੇਂ ਮੈਂ ਜ਼ਿਕਰ ਕੀਤਾ ਕਿ ਬਰਨਾਲਾ ਦੇ ਮਹਿਲ ਕਲਾਂ ਦੇ ਵਿੱਚ ਗਹਿਲ ਪਿੰਡ ਹੈ, ਉੱਥੇ ਇੱਕ ਮੈਡੀਕਲ ਪ੍ਰੈਕਟੀਸ਼ਨਰ ਨੇ Gurjeet Singh. Gurjeet Singh medical practice ਦੇ ਨਾਲ ਨਾਲ ਯੂਟਿਊਬਰ ਵੀ ਨੇ। ਸੋ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਮੁਕਾਬਲਾ ਕਰਵਾਇਆ। ਮੁਕਾਬਲਾ ਇਹ ਸੀ ਕਿ ਵਿਹਲੇ ਬੈਠਣਾ ਤੁਸੀਂ, ਵਿਹਲੇ ਬੈਠਣ ਵੇਲੇ ਇਹ ਜਿਹੜੀ ਸ਼ੈ ਜਿਹੜੀ ਅੱਜ ਕੱਲ੍ਹ ਸਭ ਤੋਂ ਵੱਧ ਲੋਕਾਂ ਦੇ ਹੱਥਾਂ ਦੇ ਅੱਖਾਂ ਦੇ ਵਿੱਚ ਰਹਿੰਦੀ ਹੈ, ਉਹ ਹੈ ਮੋਬਾਈਲ ਫੋਨ। ਇਸ ਮੋਬਾਈਲ ਫੋਨ ਨੂੰ ਦੂਰ ਰੱਖਣਾ। ਦੂਜਾ, ਤੁਹਾਨੂੰ ਪਾਣੀ ਦੀ ਬੋਟਲ ਮਿਲੇਗੀ ਤੇ ਬਿਸਕਿਟ ਵਗੈਰਾ ਖਾਣ ਲਈ ਮਿਲੇਗੇ ਮਿਲਣਗੇ, ਪਰ ਤੁਸੀਂ ਉੱਠ ਕੇ ਵਾਸ਼ਰੂਮ ਨਹੀਂ ਜਾ ਸਕਦੇ। ਤੀਜਾ, ਇਹ ਵੀ ਨਾ ਹੈ ਕਿ ਤੁਸੀਂ ਸੋ ਜਾਓ, ਸੋਣਾ ਵੀ ਨਹੀਂ ਹੈ। ਸੋ ਵਿਹਲੇ ਬੈਠਣਾ, ਵਿਹਲੇ ਬੈਠਣ ਦੇ ਵਿੱਚ ਜਿਹੜਾ ਇਹ ਮੁਕਾਬਲਾ ਹੋਇਆ ਹੈ ਬਰਨਾਲੇ ਦੇ ਵਿੱਚ, ਕਈ ਇੰਟਰਸਟਿੰਗ ਗੱਲਾਂ ਵੀ ਸਾਹਮਣੇ ਆਈਆਂ। ਤੇ ਉਹਦੇ ਵਿੱਚ ਕੀ ਸੀਗਾ ਕਿ ਪੰਤਾਲੀ ਸੌ ਰੁਪਈਆ ਉਹਨਾਂ ਨੇ ਅਵਾਰਡ ਰੱਖਿਆ ਸੀ ਪਹਿਲਾਂ। ਪੰਜਾਹ ਬੰਦਿਆਂ ਤੋਂ ਮੁਕਾਬਲਾ ਸ਼ੁਰੂ ਹੋਇਆ ਤੇ ਵੀਹ ਘੰਟੇ ਬੰਦੇ ਬੈਠੇ ਰਹੇ। ਉਹਨਾਂ ਦੇ ਵਿੱਚੋਂ ਆਖਰ ਦੇ ਵਿੱਚ ਛੇ ਬੰਦੇ ਸਟਿਲ ਉੱਥੇ ਬੈਠੇ ਸੀਗੇ ਤੇ ਛੇਆਂ ਦੇ ਵਿੱਚੋਂ ਫਿਰ ਕੋਈ ਵੀ ਉੱਠਣ ਨੂੰ ਤਿਆਰ ਨਹੀਂ ਸੀਗਾ ਜਾਂ ਨਹੀਂ ਲੱਗ ਰਿਹਾ ਸੀ ਕਿ ਇਹਨਾਂ ਚੋਂ ਕੋਈ ਉੱਠੇਗਾ। ਸੋ ਉਹਨਾਂ ਨੇ ਵੀਹ ਘੰਟੇ ਬਾਅਦ, ਕਿਉਂਕਿ ਉਹ ਡਾਕਟਰ ਮੈਡੀਕਲ ਪ੍ਰੈਕਟੀਸ਼ਨਰ ਨੇ ਜਿਨ੍ਹਾਂ ਨੇ ਮੁਕਾਬਲਾ ਕਰਵਾਇਆ, ਕਿਉਂਕਿ ਵਾਸ਼ਰੂਮ ਨਹੀਂ ਜਾਣਾ, ਤੇ ਉਹਨਾਂ ਨੇ ਕਿਹਾ ਕੋਈ ਕੋਈ ਬੰਦਾ ਬਿਮਾਰ ਨਾ ਹੋ ਜੇ, ਇਸ ਕਰਕੇ ਉਹਨਾਂ ਨੇ ਵੀਹ ਘੰਟੇ ਬਾਅਦ ਜਿਹੜਾ ਇਹ ਮੁਕਾਬਲਾ ਸੀ ਉਸ ਨੂੰ ਖਤਮ ਐਲਾਨ ਦਿੱਤਾ ਔਰ ਪੰਤਾਲੀ ਸੌ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਦੂਜੇ ਖਿਡਾ ਸਾਰੇ ਖਿਡਾਰੀਆਂ ਦੇ ਵਿੱਚ ਵੰਡ ਦਿੱਤੀ। ਇਸ ਮੁਕਾਬਲੇ ਦੇ ਚਰਚਾ ਦੇ ਵਿੱਚ ਆਉਣ ਤੋਂ ਬਾਅਦ ਮੋਗੇ ਦੇ ਘੋਲੀਆਂ ਪਿੰਡ ਦੇ ਵਿੱਚ ਵੀ ਇਹ ਮੁਕਾਬਲਾ ਹੋਣ ਜਾ ਰਿਹਾ ਤੀਹ ਨਵੰਬਰ ਨੂੰ ਤੇ ਐਂਟਰੀ ਜਿਹੜੀ ਫੀਸ ਹੈ ਉਹ ਸੌ ਰੁਪਈਆ ਹੈ। ਬਰਨਾਲੇ ਦੇ ਵਿੱਚ ਵੀ ਸੌ ਰੁਪਈਆ ਐਂਟਰੀ ਰੱਖੀ ਸੀ, ਇੱਥੇ ਵੀ ਸੌ ਰੁਪਈਆ ਐਂਟਰੀ ਹੈ। ਤੇ ਇੰਨੀ ਕਹਿੰਦੇ ਲੋਕਾਂ ਦੇ ਵਿੱਚ ਹੋੜ ਲੱਗੀ ਆ, ਲੋਕ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣਾ ਚਾਹ ਰਹੇ ਹੈ ਕਿ ਹਰਿਆਣਾ, ਰਾਜਸਥਾਨ ਤੋਂ ਵੀ ਫੋਨ ਆਣੇ ਸ਼ੁਰੂ ਹੋ ਗਏ ਆ। ਤੇ ਪ੍ਰਬੰਧਕਾਂ ਨੇ ਜਿਵੇਂ ਬਰਨਾਲੇ ਵਾਲਿਆਂ ਨੇ ਕੀਤਾ ਸੀ, ਉਹਨਾਂ ਨੇ ਇੱਕ ਤੈਅ ਕਰ ਲਿਆ ਸੀ ਕਿ ਅਸੀਂ ਪੰਜਾਹ ਤੋਂ ਵੱਧ ਬੰਦੇ ਨਹੀਂ ਲੈਣੇ। ਸੋ ਇਹਨਾਂ ਨੇ ਜਿਹੜੇ ਇਹ ਮੋਗੇ ਵਾਲੇ ਨੇ ਸੱਜਣ, ਇਹਨਾਂ ਨੇ ਵੀ ਸ਼ਰਤਾਂ ਉਹੀ ਨੇ ਕਿ ਤੁਹਾਨੂੰ ਇੱਕ ਗੱਦਾ ਦਿੱਤਾ ਜਾਊਗਾ, ਇੱਕ ਕੰਬਲ ਦਿੱਤਾ ਜਾਊਗਾ, ਤੁਸੀਂ ਵਿਹਲੇ ਬੈਠਣਾ, ਗੱਲਾਂ ਬਾਤਾਂ ਮਾਰ ਸਕਦੇ ਹੋ, ਫੋਨ ਨਹੀਂ ਦੇਖਣਾ, ਸੋਣਾ ਨਹੀਂ ਹੈ ਤੇ ਤੁਹਾਨੂੰ ਪਾਣੀ ਦੀ ਬੋਟਲ ਔਰ ਬਿਸਕਟ ਦਿੱਤੇ ਜਾਣਗੇ, ਉਹਦੇ ਨਾਲ ਹੀ ਤੁਸੀਂ ਬੈਠ ਕੇ ਆਪਣਾ ਟਾਈਮ ਪਾਸ ਕਰਨਾ, ਮਤਲਬ ਵਿਹਲੇ ਰਹਿਣਾ ਬਸ। ਇਸ ਵਿਹਲੇ ਰਹਿਣ ਦੇ ਵਿੱਚ ਜਿਹੜਾ ਮੁਕਾਬਲਾ ਹੁੰਦਾ ਹੈ ਤੇ ਉਹਦੇ 'ਚ ਕਈ ਇੰਟਰਸਟਿੰਗ ਗੱਲਾਂ ਵੀ ਸਾਹਮਣੇ ਆਉਂਦੀਆਂ ਕਿ ਇੱਕ ਬਾਪੂ ਜੀ ਜਿਹੜੇ ਬਜ਼ੁਰਗ ਸੀਗੇ ਇਸ ਮੁਕਾਬਲੇ ਦੇ ਵਿੱਚ ਸ਼ਾਮਲ, ਤੇ ਉਹਨਾਂ ਨੇ ਬੈਠ ਕੇ ਸਾਢੇ ਕੁ ਬਾਰਾਂ ਵਜੇ ਪਾਠ ਕਰਨਾ ਸ਼ੁਰੂ ਕਰ ਦਿੱਤਾ ਤੇ ਪਾਠ ਕਰਨਾ ਸ਼ੁਰੂ ਕਰ ਦਿੱਤਾ ਤੇ ਉਹ ਚਾਰ ਚਾਰ ਵਜੇ ਤੱਕ ਪਾਠ ਹੀ ਕਰਦੇ ਰਹੇ। ਤੇ ਚਾਰ ਘੰਟੇ ਉਹਨਾਂ ਨੇ ਪਾਠ ਦੇ ਵਿੱਚ ਹੀ ਲੰਘਾਤੇ। ਇਸੇ ਤਰ੍ਹਾਂ ਇੱਕ ਹੋਰ ਨੌਜਵਾਨ ਸੀਗਾ, ਉਹ ਆਪਣੇ ਨਾਲ ਚਾਰ ਪੰਜ ਕਿਤਾਬਾਂ ਲਿਆਇਆ ਸੀ, ਉਹ ਕਿਤਾਬਾਂ ਹੀ ਪੜ੍ਹਦਾ ਰਿਹਾ ਤੇ ਉਹਨਾਂ ਦਾ ਟਾਈਮ ਆਪਣੇ ਹਿਸਾਬ ਨਾਲ ਪਾਸ ਹੁੰਦਾ ਰਿਹਾ। ਸੋ ਇਹਦੇ 'ਚ ਨਾ ਕੋਈ ਗੇਮ ਹੈ ਤੇ ਨਾ ਫੋਨ ਹੈ ਤੇ ਨਾ ਉੱਠ ਕੇ ਜਾਣਾ, ਇਹ ਮੋਟੇ ਜਿਹੇ ਰੂਲ ਹੈ। ਸੋ ਇਸ ਮੁਕਾਬਲੇ ਨੂੰ ਲੈ ਕੇ ਕਾਫੀ ਇੰਟਰਸਟਿੰਗ ਇੰਟਰਸਟ ਲੋਕਾਂ ਦੇ ਵਿੱਚ ਦਿਖ ਰਿਹਾ ਔਰ ਵੱਡੀ ਗਿਣਤੀ 'ਚ ਲੋਕ ਇਹਦੇ 'ਚ ਪਾਰਟੀਸਪੇਟ ਕਰ ਰਹੇ ਨੇ ਤੇ ਇੱਕ ਨਵੀਂ ਖੇਡ ਇਹ ਵਿਹਲੇ ਰਹਿਣ ਦਾ ਮੁਕਾਬਲਾ Punjab ਦੀ ਨਵੀਂ ਖੇਡ ਹੋਏਗੀ। ਸੋ ਜਿਸ ਤਰੀਕੇ ਦੇ ਨਾਲ ਇਹ ਸਾਹਮਣੇ ਆਈ ਹੈ, ਇਸ ਦੇ ਬਾਰੇ ਦੱਸਿਆ ਗਿਆ ਹੈ ਕਿ ਲੋਕ ਜਿਹੜੇ ਹੈ ਮੋਬਾਈਲ ਫੋਨ ਨਾਲ ਚਿੰਬੜੇ ਰਹਿੰਦੇ ਹੈ। ਇਸ ਗੇਮ ਦਾ ਮਕਸਦ ਜਿਹੜਾ ਹੈ ਲੋਕਾਂ ਨੂੰ ਮੋਬਾਈਲ ਫੋਨ ਤੋਂ ਦੂਰ ਕਰਨ ਦੀ ਇੱਕ ਇੰਸਪੀਰੇਸ਼ਨ ਦੇਣੀ ਹੈ ਕਿ ਮੋਬਾਈਲ ਫੋਨ ਤੋਂ ਬਿਨਾਂ ਵੀ ਦੁਨੀਆ ਹੈ, ਤੁਸੀਂ ਹੋਰ ਬਹੁਤ ਬਹੁਤ ਕੁਝ ਦੇਖ ਸਕਦੇ ਹੋ, ਹੋਰ ਸੋਚ ਸਕਦੇ ਹੋ, ਪੜ੍ਹ ਸਕਦੇ ਹੋ। ਸੋ ਉਸ ਤਰ੍ਹਾਂ ਦੀ ਭਾਵਨਾ ਨੂੰ ਲੈ ਕੇ ਇਹ ਗੇਮ ਸ਼ੁਰੂ ਹੋਈ ਹੈ। ਕੁਝ ਲੋਕ ਕਹਿ ਰਹੇ ਆ ਕਿ ਇਹ ਉਸ ਤਰ੍ਹਾਂ ਹੈ ਕਿ ਜਿਵੇਂ ਬਿਗ ਬੌਸ ਅੱਜ ਕੱਲ੍ਹ ਟੀ ਵੀ ਤੇ ਤੁਸੀਂ ਦੇਖਦੇ ਹੋ। ਸੋ ਪਰ ਜਿਹੜੇ ਪ੍ਰਬੰਧਕ ਹੈ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕਿਉਂਕਿ ਜਗ੍ਹਾ ਹੋਰ ਜ਼ਿਆਦਾ ਨਹੀਂ ਸੀ, ਤਾਂ ਉਹਨਾਂ ਨੇ ਘਰ ਦੇ ਵਿੱਚ ਹੀ ਇਹ ਮੁਕਾਬਲਾ ਕਰਵਾਇਆ। ਤੇ ਹੁਣ ਮੋਗੇ ਕਿੰਨੀਆਂ ਐਂਟਰੀਆਂ ਆਉਂਦੀਆਂ, ਉਹ ਉੱਥੇ ਕਿਸ ਲੈਵਲ ਤੇ ਇਹਨੂੰ ਇਹਨੂੰ ਕਰਵਾਉਂਦੇ ਆ, ਉਹ ਦੇਖਣ ਵਾਲੀ ਗੱਲ ਹੋਏਗੀ। ਉਹਨਾਂ ਨੇ ਕਿਹਾ ਕਿ ਇਹ ਇੱਕ ਸਾਡਾ ਵੱਖਰੀ ਤਰ੍ਹਾਂ ਦਾ ਆਈਡੀਆ ਹੈ, ਇਹ ਕੋਈ ਬਿਗ ਬੌਸ ਦੀ ਕਾਪੀ ਨਹੀਂ ਹੈ, ਇਹ ਗਰਾਊਂਡ ਦੇ ਵਿੱਚ ਵੀ ਕਰਾਇਆ ਜਾ ਸਕਦਾ, ਇਹ ਛੱਤ ਦੇ ਹੇਠ ਵੀ ਕਰਵਾਇਆ ਜਾ ਸਕਦਾ। ਸੋ ਪਰ ਇਹ Punjab ਦੀ ਇੱਕ ਨਵੀਂ ਗੇਮ ਹੈ, Punjab ਦੀ ਇੱਕ ਨਵੀਂ ਕਾਢ ਹੈ, Punjab ਦੀ ਇੱਕ ਨਵੀਂ ਖੋਜ ਹੈ। ਸੋ ਇਹ ਅੱਗੇ ਜਾ ਕੇ ਕਿਸ ਤਰ੍ਹਾਂ ਦਾ ਰੂਪ ਲੈਂਦੀ ਹੈ ਤੇ ਕਿਸ ਲੈਵਲ ਤੱਕ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਦੀ ਪ੍ਰੈਕਟਿਸ ਤੁਸੀਂ ਆਪਸ ਵਿੱਚ ਬੈਠ ਕੇ, ਜਦੋਂ ਵੀ ਕੋਈ ਦੋ ਚਾਰ ਦੋਸਤ ਹੋਏ, ਤੇ ਆਪਣੇ ਰੂਲ ਤੈਅ ਕਰਕੇ ਇਸ ਨੂੰ ਘਰਾਂ ਦੇ ਵਿੱਚ ਅਪਣਾ ਸਕਦੇ ਹੋ ਤੇ ਫੋਨ ਤੋਂ, ਫੋਨ ਦੀ ਸਕਰੀਨ ਤੋਂ ਛੁਟਕਾਰਾ ਪਾ ਸਕਦੇ ਹੋ।